ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਬਹੁਤ ਹੀ ਗੰਭੀਰ। ਆਜੋ ਆਪਣੇ ਪੁੱਤਰਾਂ ਨੂੰ ਇਸ ਬਿਮਾਰੀ ਤੋਂ ਬਚਾ ਲਈਏ। ਤੁਸੀਂ ਕਹੋਗੇ ਕਿ ਉਹ ਕਿਹੜੀ ਬਿਮਾਰੀ ਆ ਜੋ ਕੇਵਲ ਪੁੱਤਰਾਂ ਨੂੰ ਹੀ ਲੱਗਦੀ ਆ? ਤੇ ਤੁਸੀਂ ਬਿਲਕੁਲ ਠੀਕ ਸੁਣਿਆ। ਇਹ ਬਿਮਾਰੀ ਕਿਤੇ ਸਾਡੇ ਘਰ ਨਾ ਆਣ ਵੜੇ ਤੇ ਸਾਡੀਆਂ ਨਸਲਾਂ ਨਾ ਬਰਬਾਦ ਕਰ ਦੇਵੇ। ਇਸ ਤੋਂ ਪਹਿਲਾਂ ਹੀ ਇਸ ਬਿਮਾਰੀ ਨੂੰ ਨੱਥ ਪਾ ਲਈਏ। ਪਹਿਲਾਂ ਪਹਿਲਾਂ ਤੁਸੀਂ ਇਹ ਸੁਣਿਆ ਹੋਵੇਗਾ ਕਿ ਇਹ ਬਿਮਾਰੀ ਕਿਸੇ ਮੁਹੱਲੇ ਵਿੱਚ ਜਾਂ ਕਿਸੇ ਕਸਬੇ ਵਿੱਚ ਦੂਰ ਦੁਰੇਡੇ ਸੁਣਨ ਨੂੰ ਮਿਲਦੀ ਸੀ, ਪਰ ਹੁਣ ਇਹ ਸਾਡੇ ਪਿੰਡ ਵਿੱਚ, ਸਾਡੀਆਂ ਗਲੀਆਂ ਵਿੱਚ ਆਣ ਵੜੀ ਆ ਤੇ ਇਹ ਕਿਤੇ ਸਾਡੇ ਘਰ 'ਚ ਨਾ ਆ ਜਾਵੇ। ਬਹੁਤ ਸਾਰੇ ਲੜਕੇ ਤੁਸੀਂ ਵੇਖਦੇ ਹੋਵੋਗੇ ਕਿ ਜਿਨ੍ਹਾਂ ਦੀਆਂ ਆਦਤਾਂ ਅਜੀਬ ਤਰ੍ਹਾਂ ਦੀਆਂ ਹੁੰਦੀਆਂ, ਜੋ ਲੜਕੀਆਂ ਵਾਂਗੂ ਹਰਕਤਾਂ ਕਰਦੇ ਨੇ, ਉਹਨਾਂ ਵਾਂਗੂ ਹੱਥ ਮਾਰਦੇ ਨੇ, ਉਹ ਲੜਕੀਆਂ ਵਾਂਗੂ ਤੁਰਦੇ ਨੇ, ਜਾਂ ਜੋ ਕੰਮਕਾਰ ਲੜਕੀਆਂ ਕਰਦੀਆਂ ਨਾ, ਉਹਨਾਂ ਨੂੰ ਉਹ ਕੰਮ ਕਰਨੇ ਪਸੰਦ ਹੁੰਦੇ ਨੇ। ਜਿਵੇਂ ਕਿ ਉਹ ਨੇਲ ਪੋਲਿਸ਼ ਲਾਉਂਦੇ ਨੇ ਜਾਂ ਰਸੋਈ ਦਾ ਕੰਮ ਕਰਕੇ ਖੁਸ਼ ਹੁੰਦੇ ਨੇ। ਚਲੋ ਲੜਕੇ ਬਾਹਰ ਜਾ ਕੇ ਰਸੋਈ ਦੇ ਕੰਮ ਕਰਦੇ ਨੇ, ਪਰ ਤੁਸੀਂ ਸਮਝ ਸਕਦੇ ਹੋ ਜੋ ਤੁਹਾਨੂੰ ਮੈਂ ਸਮਝਾਉਣਾ ਚਾਹ ਰਹੀ ਹਾਂ ਕਿ ਉਹਨਾਂ ਨੂੰ ਉਹ ਕੰਮ ਪਸੰਦ ਹੁੰਦੇ ਆ ਜੋ ਲੜਕੀਆਂ ਕਰਦੀਆਂ, ਲੜਕੀਆਂ ਵਾਂਗ ਹੀ ਉਹ ਹਰਕਤਾਂ ਕਰਦੇ ਨੇ। ਤੇ ਕੁਝ ਮਾਪੇ ਬਹੁਤ ਚਿੰਤਤ ਹੁੰਦੇ ਇਹੋ ਜਿਹੀਆਂ ਹਰਕਤਾਂ ਆਪਣੇ ਲੜਕਿਆਂ ਦੀਆਂ ਵੇਖ ਕੇ, ਤੇ ਉਹ ਉਹਨਾਂ ਨੂੰ ਵਰਜਦੇ ਵੀ ਨੇ, ਟੈਨਸ਼ਨ ਵੀ ਲੈਂਦੇ ਨੇ, ਉਹਨਾਂ ਨੂੰ ਦਬਕੇ ਵੀ ਮਾਰਦੇ ਨੇ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਜੇ, ਕਿ ਤੁਸੀਂ ਲੜਕੇ ਜੇ ਤੇ ਲੜਕਿਆਂ ਵਾਲੀਆਂ ਆਦਤਾਂ ਰੱਖੋ। ਪਰ ਇਸ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਹੁੰਦਾ, ਉਹ ਉਸ ਬਿਮਾਰੀ ਦਾ ਸ਼ਿਕਾਰ ਹੋ ਰਹੇ ਹੁੰਦੇ ਨੇ। ਤਾਂ ਹੀ ਉਹ ਲੜਕੇ ਇਹੋ ਜਿਹੀਆਂ ਹਰਕਤਾਂ ਨੂੰ, ਲੜਕੀਆਂ ਵਾਲੇ ਕੱਪੜੇ ਪਾਉਣੇ ਪਸੰਦ ਕਰਦੇ ਨੇ। ਤੇ ਫਿਰ ਇਹ ਬਿਮਾਰੀ ਉਪਜ ਕਿੱਥੋਂ ਰਹੀ ਆ? ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਕੋਈ ਲੈਣਾ ਹੋਵੇ ਨਾ, ਫਰੂਟ ਦਾ ਕੋਈ ਪੌਦਾ ਲੈਣਾ ਹੋਵੇ ਲਾਉਣ ਵਾਸਤੇ, ਤੇ ਅਸੀਂ ਕਹਿੰਦੇ ਹਾਂ ਅਸੀਂ ਤਾਂ ਉਹ ਪੌਦਾ ਲਿਆ, ਭਾਵੇਂ ਸੰਤਰੇ ਦਾ ਹੋਵੇ, ਭਾਵੇਂ ਅਮਰੂਦ ਦਾ ਹੋਵੇ, ਉਹਨੂੰ ਛੋਟੇ ਛੋਟੇ ਨੂੰ ਹੀ ਅਮਰੂਦ ਲੱਗੇ ਹੋਏ ਆ। ਜੇਕਰ ਉਸ ਛੋਟੇ ਜਿਹੇ ਬੂਟੇ ਨੂੰ ਅਮਰੂਦ ਲੱਗੇ ਹੋਏ ਆ ਤਾਂ ਫਿਰ ਉਹ ਬੂਟਾ ਕੁਦਰਤੀ ਨਹੀਂ ਆ, ਫਿਰ ਉਹ ਬੂਟਾ ਗੈਰ ਕੁਦਰਤੀ ਆ। ਤੇ ਜੋ ਬੱਚੇ ਇਹੋ ਜਿਹੇ ਬੂਟੇ ਦੇ ਫਲ ਖਾਣਗੇ ਨਾ, ਉਹਨਾਂ ਦੇ harmons ਵਿਗੜ ਜਾਂਦੇ ਨੇ। ਤੇ ਜੋ ਬੱਚੇ ਉਹਨਾਂ ਮੱਝਾਂ ਗਾਵਾਂ ਦਾ ਦੁੱਧ ਪੀਂਦੇ ਨੇ ਨਾ, ਜਿਨ੍ਹਾਂ ਦਾ ਦੁੱਧ ਟੀਕੇ ਲਾ ਕੇ ਚੋਇਆ ਜਾਂਦਾ, ਤੇ ਉਹਨਾਂ ਬੱਚਿਆਂ ਦੇ harmons ਵੀ ਵਿਗੜਦੇ ਆ, ਲੜਕੀਆਂ ਵਾਲੇ harmons 'ਚ ਬਦਲਣੇ ਸ਼ੁਰੂ ਹੋ ਜਾਂਦੇ ਆ।
ਤੇ ਫਿਰ ਜੋ ਲੜਕੇ ਚਾਕਲੇਟ ਖਾਣਾ ਪਸੰਦ ਕਰਦੇ ਨੇ ਨਾ, ਸ਼ੁਰੂ ਤੋਂ ਹੀ ਮਾਵਾਂ ਬੱਚਿਆਂ ਨੂੰ ਚਾਕਲੇਟ ਦੇ ਦਿੰਦੀਆਂ, ਤਾਂ ਫਿਰ ਚਾਕਲੇਟ ਵਿੱਚ ਕੈਮੀਕਲ ਪਾਇਆ ਜਾਂਦਾ ਤੇ ਫਿਰ ਉਹਦੇ ਨਾਲ ਵੀ ਬੱਚਿਆਂ ਦੇ, ਲੜਕਿਆਂ ਦੇ ਹਾਰਮੋਨਸ ਵਿਗੜਨੇ ਸ਼ੁਰੂ ਹੋ ਜਾਂਦੇ ਆ। ਕੁਝ ਮਾਂ-ਬਾਪ ਫਿਰ ਆਪਣੇ ਬੱਚਿਆਂ ਨੂੰ ਕਹਿੰਦੇ ਆ ਨਾ, ਤਾਕਤ ਵਾਸਤੇ ਆਂਡੇ ਖਵਾ ਦਿੰਦੇ ਆ, ਤੇ ਉਹ ਆਂਡੇ ਦੇਸੀ ਨਹੀਂ ਹੁੰਦੇ, ਫਾਰਮੀ ਹੁੰਦੇ ਆ। ਤੇ ਫਿਰ ਜੋ ਫਾਰਮੀ ਆਂਡੇ ਹੁੰਦੇ ਆ ਨਾ, ਉਹ ਵੀ ਕੁਦਰਤੀ ਨਹੀਂ ਹੁੰਦੇ, ਉਹ ਵੀ ਗੈਰ ਕੁਦਰਤੀ ਹੁੰਦੇ ਆ। ਜਾਂ ਫਿਰ ਉਹ ਫਸਲਾਂ ਜਿਸ ਨੂੰ ਅਸੀਂ ਪਿਉਂਦ ਕਹਿ ਦਿੰਦੇ ਹਾਂ ਜਾਂ ਨਵੀਨੀਕਰਨ ਕਹਿ ਦਿੰਦੇ ਹਾਂ ਕਿ ਇਸ ਤਰ੍ਹਾਂ ਕਰਕੇ ਤਿਆਰ ਕੀਤੀਆਂ ਗਈਆਂ ਵਾ, ਉਹ ਫਸਲਾਂ ਜਿਹੜੀਆਂ ਵਾ ਉਹ ਵੀ ਖਾਣ ਦੇ ਨਾਲ ਬੱਚਿਆਂ ਦੇ ਹਾਰਮੋਨਸ ਵਿਗੜ ਰਹੇ ਆ। ਕਿਤੇ ਨਾ ਕਿਤੇ ਜ਼ਰੂਰ ਇਹੋ ਜਿਹੇ ਲੜਕੇ ਵੇਖੇ ਹੋਣਗੇ ਜਿਹੜੇ ਤੁਰਨ ਫਿਰਨ ਉਹਨਾਂ ਦੀ ਤੋਰ ਲੜਕੀਆਂ ਵਰਗੀ ਹੋਊਗੀ, ਇੰਝ ਹੱਥ ਕਰਕੇ ਗੱਲਾਂ ਕਰਨਗੇ, ਇੰਝ ਕਰਨਗੇ। ਇਹ ਕੋਈ ਹੱਸਣ ਵਾਲੀ ਗੱਲ ਨਹੀਂ ਆ, ਇਹ ਬਹੁਤ ਹੀ ਪਰੇਸ਼ਾਨੀ ਵਾਲੀ ਗੱਲ ਆ ਤੇ ਇਹਦੇ ਨਾਲ ਸਾਡੀਆਂ ਆਉਣ ਵਾਲੀਆਂ ਨਸਲਾਂ ਵੀ ਖਰਾਬ ਹੋ ਸਕਦੀਆਂ ਜੇ। ਤੇ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲਓ ਤੇ ਰਲ ਮਿਲ ਕੇ ਇਸ ਬਿਮਾਰੀ ਨੂੰ ਦੂਰ ਕੀਤਾ ਜਾਵੇ ਤਾਂ ਕਿ ਸਾਡੇ ਬੱਚੇ, ਸਾਡੇ ਲੜਕੇ ਇਸ ਬਿਮਾਰੀ ਦਾ ਸ਼ਿਕਾਰ ਨਾ ਹੋ ਜਾਣ। ਆਪਣੇ ਬੱਚਿਆਂ ਨੂੰ ਇਹੋ ਜਿਹੀ ਬਿਮਾਰੀ ਤੋਂ ਬਚਾਓ ਤੇ ਬੱਚਿਆਂ ਨੂੰ ਉਹਨਾਂ ਪਸ਼ੂਆਂ ਦਾ ਦੁੱਧ ਪਿਆਓ ਜਿਨ੍ਹਾਂ ਨੂੰ ਕਿ ਇਹ ਟੀਕੇ ਨਾ ਲੱਗਦੇ ਹੋਣ। ਕਈ ਵਾਰ ਸ਼ੁਰੂ ਤੋਂ ਹੀ ਕੀ ਹੁੰਦਾ ਕਿ ਬੱਚੇ ਨੂੰ ਉਹ ਦੁੱਧ ਪਿਆਇਆ ਜਾਂਦਾ ਜਿਸ ਮੱਝ ਨੂੰ, ਗਾਂ ਨੂੰ ਦੁੱਧ ਚੋਣ ਵਾਲਾ ਟੀਕਾ ਲਾਉਂਦੇ ਆ। ਤੁਸੀਂ ਜਾਣਦੇ ਹੋ ਨਾ, ਜਦੋਂ ਮੱਝ ਨਾ ਮਿਲਦੀ ਹੋਵੇ, ਪਿੰਡਾਂ ਵਿੱਚ ਅਕਸਰ ਹੀ ਬੀਬੀਆਂ ਜਾਣਦੀਆਂ ਹੋਣੀਆਂ ਕਿ ਮੱਝ ਨੂੰ ਟੀਕਾ ਲਾ ਦਿੱਤਾ ਜਾਂਦਾ ਤੇ ਫਿਰ ਦੁੱਧ ਚੋਇਆ ਜਾਂਦਾ, ਤੇ ਉਹ ਦੁੱਧ ਵੀ ਬੱਚਿਆਂ ਵਿੱਚ ਜਦੋਂ ਬੱਚੇ ਪੀਂਦੇ ਨੇ ਨਾ ਲੜਕੇ, ਤਾਂ ਫਿਰ ਉਹਨਾਂ ਦੇ ਹਾਰਮੋਨਸ ਵਿਗੜਦੇ ਆ। ਸੋ ਆਪਣੇ ਬੱਚਿਆਂ ਲਈ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖੋ, ਕਿਉਂਕਿ ਬਹੁਤ ਇਹ ਬਿਮਾਰੀ ਜਿਹੜੀ ਵੱਧ ਰਹੀ ਜੇ ਤੇ ਤਕਰੀਬਨ ਹਰ ਗਲੀ ਵਿੱਚੋਂ ਇਹੋ ਜਿਹਾ ਲੜਕਾ ਮਿਲ ਰਿਹਾ ਆ ਜਿਹਦੀਆਂ ਆਦਤਾਂ ਕੁੜੀਆਂ ਵਾਲੀਆਂ ਹੁੰਦੀਆਂ ਵਾ। ਸੋ ਮਾਂ-ਬਾਪ ਇਸ ਗੱਲ ਦਾ ਧਿਆਨ ਜ਼ਰੂਰ ਰੱਖਦੇ ਹੋਏ ਆਪਣੇ ਬੱਚਿਆਂ ਨੂੰ ਇਸ ਬਿਮਾਰੀ ਤੋਂ ਬਚਾ ਲਓ। ਆਸ ਕਰਦੀ ਹਾਂ ਕਿ ਤੁਹਾਨੂੰ ਗੱਲਾਂ ਜ਼ਰੂਰ ਚੰਗੀਆਂ ਲੱਗੀਆਂ ਹੋਣਗੀਆਂ ਤੇ ਕੁਝ ਭੈਣ ਭਰਾ ਹੋ ਸਕਦਾ ਇਸ ਗੱਲ ਬਾਰੇ ਜਾਣਦੇ ਵੀ ਹੋਣ, ਪਰ ਸਾਨੂੰ ਸਾਰਿਆਂ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਆ। ਆਸ ਕਰਦੀ ਹਾਂ ਤੁਹਾਨੂੰ ਵਿਚਾਰ ਚੰਗੇ ਲੱਗੇ ਹੋਣਗੇ। ਸੋ ਆਪਣੇ ਵਿਚਾਰ ਜ਼ਰੂਰ ਦਿਓ। ਖੁਸ਼ ਰਹੋ, ਤੰਦਰੁਸਤ ਰਹੋ।